ਸਤਿਕਾਰਯੋਗ ਮੁੱਖ ਮਹਿਮਾਨ ਪ੍ਰਿੰਸੀਪਲ ਸਰਦਾਰ ਵਰਿੰਦਰ ਸਿੰਘ ਕਾਹਲੋਂ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਸ਼੍ਰੀ ਰਾਜੇਸ਼ ਕੁਮਾਰ ਸ਼ਰਮਾ ਜੀ, ਪ੍ਰਿੰਸੀਪਲ ਸਰ ਨਾਲ ਆਏ ਉਹਨਾਂ ਦੇ ਪਰਿਵਾਰਕ ਮੈਂਬਰ, ਅਧਿਆਪਕ ਸਾਹਿਬਾਨ ਅਤੇ ਸਮਾਰੋਹ ਵਿੱਚ ਮੌਜੂਦ ਹੋਰ ਸ਼ਖਸੀਅਤਾਂ ਦਾ ਮੈਂ ਆਪਣੇ ਸਕੂਲ ਦੇ ਸਮੂਹ ਸਟਾਫ ਵੱਲੋਂ ਨਿੱਘਾ ਸਵਾਗਤ ਕਰਦੀ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅਸੀਂ ਸਭ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਅਤੇ ਬੀਐਨਓ ਬਲਾਕ ਡੇਰਾ ਬਾਬਾ ਨਾਨਕ ਇੱਕ ਸਰਦਾਰ ਵਰਿੰਦਰ ਸਿੰਘ ਕਾਹਲੋਂ ਜੀ ਦੇ ਰਿਟਾਇਰਮੈਂਟ ਸਮਾਰੋਹ ਲਈ ਅੱਜ ਇਕੱਠੇ ਹੋਏ ਹਾਂ। ਜੇ ਵੈਸੇ ਜੇਕਰ ਦੇਖਿਆ ਜਾਵੇ ਤੇ ਸਿੱਖਿਆ ਵਿਭਾਗ ਵਿੱਚ ਪ੍ਰਿੰਸੀਪਲ ਸਰ ਦੇ ਵਡਮੁੱਲੇ ਯੋਗਦਾਨ ਦਾ ਕਿਸੇ ਤਰੀਕੇ ਨਾਲ ਵੀ ਧੰਨਵਾਦ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਸਾਡੇ ਸਕੂਲ ਵੱਲੋਂ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ। ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਸਾਡੇ ਸਕੂਲ ਦੇ ਇੰਚਾਰਜ ਸਰਦਾਰ ਰਤਨ ਸਿੰਘ ਜੀ ਅਤੇ ਸ਼੍ਰੀ ਵਿਕਾਸ ਨੇਬ ਜੀ ਨੂੰ ਬੇਨਤੀ ਕਰਦੀ ਹਾਂ ਕਿ ਉਹ ਸਟੇਜ ਤੇ ਆਉਣ ਤੇ ਪ੍ਰਿੰਸੀਪਲ ਸਰ ਤੇ ਡੀਓ ਸਰ ਨੂੰ ਬੁਕੇ ਭੇਂਟ ਕਰਨ।
ਦੇਖੋ ਜੀ, ਜਦੋਂ ਅਸੀਂ ਸਰਕਾਰੀ ਮੁਲਾਜ਼ਮ ਜੌਬ ਦੇ ਵਿੱਚ ਆਉਂਦੇ ਆ, ਸਾਡੀ ਸੇਵਾ ਮੁਕਤੀ ਉਸੇ ਵੇਲੇ ਲਿਖੀ ਹੁੰਦੀ ਹੈ। ਇਸ ਸੰਸਥਾ ਦੇ ਵਿੱਚ ਮੈਂ ਛੱਬੀ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਆਇਆ ਸੀ, ਐਜ਼ ਅ ਪ੍ਰਿੰਸੀਪਲ ਜੁਆਇਨ ਕੀਤਾ ਸੀ। ਤਕਰੀਬਨ ਸਾਢੇ ਛੇ ਸਾਲ ਹੋ ਗਏ ਇਸ ਸੰਸਥਾ ਦੇ ਵਿੱਚ ਮੈਂ ਅਹ, ਇੱਥੇ ਰਿਹਾ ਵਾਂ। ਬਹੁਤ ਸੰਸਥਾ ਦਾ ਪਿਆਰ ਬਣਿਆ, ਬਹੁਤ ਵਧੀਆ ਸਾਨੂੰ ਅਹ, ਬੜੀ ਲਗਨ ਨਾਲ ਅਸੀਂ ਸਟਾਫ ਨਾਲ ਰਲ ਕੇ ਕੰਮ ਕੀਤਾ ਵਾ। ਸੰਸਥਾ ਨੂੰ ਵਧੀਆ ਬਣਾਉਣ ਦੀ ਪੂਰੀ ਅਸੀਂ ਕੋਸ਼ਿਸ਼ ਕੀਤੀ ਹੈ।
ਤੇ ਸਰ, ਅਗਲਾ ਜਿਹੜਾ ਤੁਹਾਡਾ ਕੀ ਹੈਗਾ, ਮਤਲਬ ਸਟੈਪ ਕੀ ਸੋਚਿਆ ਜੀ ਤੁਸੀਂ?
ਅਗਲਾ ਸਟੈਪ ਵੀ ਮੈਂ ਵਿਦਿਅਕ ਸੰਸਥਾਵਾਂ ਨਾਲ ਜੁੜਾਂਗਾ, ਉਹਨਾਂ ਦੀ ਬਿਹਤਰੀ ਵਾਸਤੇ ਕੰਮ ਕਰਾਂਗਾ। ਬਾਕੀ ਪਰਿਵਾਰ ਨੂੰ ਟਾਈਮ ਦੇਵਾਂਗੇ। ਦੋਨੋਂ ਬੇਟੇ ਬਾਹਰ ਨੇ, ਕੈਨੇਡਾ ਨੇ, ਉਹਨਾਂ ਕੋਲ ਵੀ ਆਉਣ ਜਾਣ ਰੱਖਾਂਗੇ। ਹੁਣ ਸਾਡੇ ਕੋਲ ਟਾਈਮ ਖੁੱਲ੍ਹਾ ਵਾ ਤੇ ਪਰਿਵਾਰ ਨੂੰ ਵਧੀਆ ਟਾਈਮ ਦਾਂਗੇ।
ਸਰ, ਸਾਢੇ ਛੇ ਸਾਲ ਦੇ ਅਰਸੇ ਦੌਰਾਨ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ ਇਸ ਪਿੰਡ ਦੇ ਵਿੱਚ ਰਹਿ ਕੇ?
ਬਹੁਤ ਵਧੀਆ ਜੀ। ਇਸ ਇਲਾਕੇ ਨੇ ਬਹੁਤ ਮਾਣ ਦਿੱਤਾ, ਬਹੁਤ ਸਤਿਕਾਰ ਦਿੱਤਾ ਵਾ। ਬੜਾ ਮਜ਼ਾ ਆਇਆ ਇਲਾਕੇ 'ਚ ਕੰਮ ਕਰਨ ਦਾ। ਟੀਮ ਵਰਕ ਅੱਛੀ ਹੈ, ਸਟਾਫ ਅੱਛਾ ਵਾ। ਸਾਰਿਆਂ ਰਲ ਮਿਲ ਕੇ ਅਸੀਂ ਅ, ਇਸ ਸਕੂਲ ਦੀ ਬਿਹਤਰੀ ਵਾਸਤੇ ਬਹੁਤ ਯੋਗਦਾਨ ਪਾਇਆ ਵਾ। ਇਸ ਸਟਾਫ ਨੇ ਬਹੁਤ ਵਧੀਆ ਮੈਨੂੰ ਸਾਥ ਦਿੱਤਾ ਵਾ ਤੇ ਗਾਂਹ ਵੀ ਮੈਂ ਸਟਾਫ ਦੇ ਨਾਲ ਹਮੇਸ਼ਾ ਜੁੜ ਕੇ ਰਹਾਂਗਾ।
ਸਟਾਫ ਤੋਂ ਕੀ ਅੱਗੋਂ ਆਸ ਕੀ ਰੱਖਦੇ ਹੋ ਜੀ?
ਹਾਂਜੀ।
ਪਿੱਛੇ ਰਹਿ ਗਿਆ ਸਟਾਫ, ਉਹਨਾਂ ਨੂੰ ਕੋਈ ਮੈਸੇਜ?
ਸਟਾਫ ਨੂੰ ਮੈਸੇਜ ਇਹ ਹੈ ਕਿ ਅੱਗੇ ਤੋਂ ਵਧੀਆ ਕੰਮ ਕਰਨਾ ਵਾ, ਲਗਨ ਨਾਲ ਕੰਮ ਕਰਨਾ, ਇਸ ਸਕੂਲ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣਾ ਵਾ ਤਾਂ ਕਿ ਇਲਾਕੇ 'ਚ ਸਕੂਲ ਦਾ ਨਾਮ ਬਣੇ, ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ ਵਧੀਆ ਇੱਥੇ ਯੋਗਦਾਨ ਮਿਲੇ।
ਤੇ ਬਹੁਤ ਹੀ ਸਤਿਕਾਰਯੋਗ ਬੀਐਨਓ ਡੇਰਾ ਬਾਬਾ ਨਾਨਕ ਦੇ ਜਿਹੜੇ ਨੇ ਇੰਚਾਰਜ ਔਰ ਸ਼ਾਹਪੁਰ ਜਾਜਨ ਸਕੂਲ ਦੇ ਪ੍ਰਿੰਸੀਪਲ ਰਿਟਾਇਰ ਹੋਏ ਨੇ। ਬਹੁਤ ਵਧੀਆ, ਬਹੁਤ ਇੰਟੈਲੀਜੈਂਟ, ਬਹੁਤ ਇਮਾਨਦਾਰ, ਬੜੇ ਡੈਡੀਕੇਟਡ ਪ੍ਰਿੰਸੀਪਲ ਨੇ, ਜਿਨ੍ਹਾਂ ਨੇ ਸਕੂਲ ਨੂੰ ਜਿਹੜਾ ਵਾ ਬਹੁਤ ਬੁਲੰਦੀਆਂ ਦੇ ਉੱਤੇ ਲੈ ਕੇ ਗਏ ਨੇ। ਸਕੂਲ ਦੇ ਵਿੱਚ ਅੱਜ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਇਹਨਾਂ ਨੇ ਸਕੂਲ ਦੇ ਵਿੱਚ ਸਾਰਾ ਇੰਤਜ਼ਾਮ ਉਹਨਾਂ ਦਾ ਕੀਤਾ ਸੀ। ਪਿੰਡ ਦੇ ਸਾਰੀਆਂ ਪਿੰਡ ਦੀ ਪੰਚਾਇਤ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਏਰੀਆ ਇੰਚਾਰਜ ਔਰ ਸਾਰੇ ਮੇਰੇ ਪੱਤਰਕਾਰ ਭਾਈਚਾਰਾ ਔਰ ਜਿਹੜੇ ਨੇ ਹੈਡਮਾਸਟਰ, ਅਹ ਸਾਡੇ ਪ੍ਰਿੰਸੀਪਲ, ਮਿਡਲ ਸਕੂਲ ਇੰਚਾਰਜ ਸਾਰੇ ਜਿਹੜੇ ਨੇ ਉਹ ਆਏ ਨੇ, ਉਹਨਾਂ ਨੇ ਸਾਰਾ ਡਿਸਕਸ ਕੀਤਾ ਵਾ। ਚੰਗਾ ਸਕੂਲ ਬਣਨ ਨਾਲ, ਚੰਗਾ ਮੁਖੀ ਹੋਣ ਦੇ ਨਾਲ ਦੂਜਿਆਂ ਨੂੰ ਮੋਟੀਵੇਸ਼ਨ ਮਿਲਦੀ ਆ। ਸਾਰੇ ਉਸ ਸਕੂਲ ਵੱਲ ਵੇਖ ਕੇ ਆਪਣੇ ਸਕੂਲਾਂ ਵਿੱਚ ਕੰਮ ਕਰਦੇ ਨੇ। ਜੋ ਇੱਥੇ ਉਹਨਾਂ ਦੀ ਚੰਗੀ ਪੋਜ਼ਿਟਿਵਿਟੀ ਦਰਸਾਈ ਗਈ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਜਿਹੜਾ ਵਾ ਅੱਛਾ ਲੱਗੇਗਾ। ਮੈਂ ਵਿਭਾਗ ਨੂੰ ਬੜਾ ਮੈਂ ਫਖਰ ਮਹਿਸੂਸ ਕਰਦਾ ਵਾਂ ਕਿ ਇਹੋ ਜਿਹੇ ਪ੍ਰਿੰਸੀਪਲ ਜਿਹੜੇ ਨੇ ਉਹ ਸਾਡੇ ਕੋਲ ਨੇ, ਜਿਹਦੇ ਨਾਲ ਵਿਭਾਗ ਸਾਡਾ ਤਰੱਕੀ ਕਰ ਰਿਹਾ। ਡੇਰੇ ਬਾਬੇ ਨਾਨਕ ਇੱਕ ਦੋ ਦੇ ਵਿੱਚ ਬਹੁਤ ਡਿਵੈਲਪਮੈਂਟ ਹੋਈ ਆ, ਬਹੁਤ ਅੱਛਾ ਸਾਰਾ ਜਿਹੜੇ ਸਕੂਲ ਵਰਕ ਕਰ ਰਹੇ ਨੇ। ਉਹ ਜੋ ਵੀ ਇੱਥੇ ਨਿੱਕੀਆਂ ਮੋਟੀਆਂ ਪ੍ਰੋਬਲਮ ਹੋਣਗੀਆਂ ਸਾਰੀਆਂ, ਉਹ ਮੈਂ ਡਿਸਟ੍ਰਿਕਟ ਦੇ ਵਿੱਚ ਇਹਨਾਂ ਦੀਆਂ ਸੁਣਾਂਗਾ ਔਰ ਉਹਨਾਂ ਦੀਆਂ ਸਾਰੇ ਦੇ ਉੱਤੇ ਗੌਰ ਕਰਾਂਗਾ। ਮੈਂ ਅੱਜ ਦੇ ਦਿਵਸ ਦੇ ਉੱਤੇ ਕਾਹਲੋਂ ਸਾਹਿਬ ਨੂੰ ਬਹੁਤ ਵਧਾਈ ਦਿੰਦਾ ਵਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਪਣੇ ਪਰਿਵਾਰਕ ਜੀਵਨ ਦੇ ਵਿੱਚ ਬਹੁਤ ਆਨੰਦ ਲੈਣ ਤੇ ਬੜਾ ਵਧੀਆ ਤੰਦਰੁਸਤੀ ਜਿਹੜੀ ਆ ਬਖਸ਼ਣ। ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।
ਸਰ, ਇੱਕ ਡੀਓ ਹੋਣ ਦੇ ਨਾਤੇ ਜਿੱਦਾਂ ਸ਼ਾਹਪੁਰ ਜੱਜ ਨੂੰ ਪ੍ਰਿੰਸੀਪਲ ਦੀ ਪੋਸਟ ਜਿਹੜੀ ਹੋ ਗਈ ਹੈ, ਉਹਦੇ ਵਾਸਤੇ ਕਿਹੜੇ ਕੀ ਪ੍ਰਬੰਧ ਕੀਤੇ ਗਏ?
ਉਹਦੇ ਵਾਸਤੇ ਸਰਕਾਰ ਪ੍ਰਿੰਸੀਪਲ ਦੀਆਂ ਪੋਸਟਾਂ, ਹੈਡਮਾਸਟਰ ਦੀਆਂ ਪੋਸਟਾਂ ਵਾਸਤੇ ਜਿਹੜਾ ਵਾ ਉਪਰਾਲਾ ਜਿਹੜੇ ਨੇ ਉਹ ਚੱਲ ਰਹੇ ਨੇ ਸਾਰੇ। ਜਿਹੜੀ ਆ ਉਹਨਾਂ ਵਾਸਤੇ ਜਿਹੜੀਆਂ ਅੱਗੋਂ ਪ੍ਰਮੋਸ਼ਨਾਂ ਕਰਨੀਆਂ ਨੇ, ਉਹ ਸਿਸਟਮ ਸਾਰਾ ਚੱਲ ਰਿਹਾ ਵਾ। ਮੈਨੂੰ ਆਸ ਹੈ ਕਿ ਆਉਣ ਵਾਲੇ ਇੱਕ ਦੋ ਮਹੀਨਿਆਂ ਦੇ ਵਿੱਚ ਇਹ ਜਿਹੜੀਆਂ ਨੇ ਸਾਰੀਆਂ ਪ੍ਰੋਸੈਸ ਕੰਪਲੀਟ ਹੋ ਕੇ ਇਹ ਪੋਸਟਾਂ ਜਿਹੜੀਆਂ ਨੇ ਸਾਰੀਆਂ ਭਰੀਆਂ ਜਾਣਗੀਆਂ।
ਸਰ, ਫਿਲਹਾਲ ਪਾਵਰਾਂ ਕਿਹਨਾਂ ਨੂੰ ਦਿੱਤੀਆਂ ਗਈਆਂ ਜੀ?
ਫਿਲਹਾਲ ਜਿਹੜਾ ਵਾ ਤਲਵੰਡੀ ਰਾਮਾ ਸਕੂਲ ਨੂੰ ਇਸ ਸਕੂਲ ਦੀਆਂ ਪਾਵਰਾਂ ਦਿੱਤੀਆਂ ਨੇ, ਉਹ ਜਿਹੜੀਆਂ ਨੇ ਜਾਰੀ ਕਰ ਦਿੱਤੀਆਂ ਗਈਆਂ ਨੇ। ਸਕੂਲ ਦੇ ਕਿਸੇ ਤਰ੍ਹਾਂ ਦੇ ਕੋਈ ਕੰਮ ਜਿਹੜੇ ਨਹੀਂ ਰੁਕਣਗੇ।